ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜ੍ਹੇ ਆਂਗੇ ਛਾਜਲੀ ਸ਼ਰਾਬ ਫੈਕਟਰੀ ਦੇ ਸਾਹਮਣੇ, ਜੋ ਕਿ ਇੱਥੇ ਵਰਕਰ ਨੇ ਜਾਂ ਮਜ਼ਦੂਰ ਨੇ, ਜੇ ਕਹਿ ਦਈਏ ਸ਼ਰਾਬ ਫੈਕਟਰੀ ਵਾਲਿਆਂ ਨਾਲ ਮਹੀਨੇ ਬਾਅਦ, 20 ਦਿਨਾਂ ਬਾਅਦ, 2 ਮਹੀਨਿਆਂ ਬਾਅਦ ਕੋਈ ਨਾ ਕੋਈ ਰਫੜ ਪਈ ਰਹਿੰਦਾ ਹੈ। ਪਤਾ ਨਹੀਂ ਹੁਣ ਕੀ ਗੱਲਬਾਤ ਹੈਗੀ। ਮਜ਼ਦੂਰ ਵਰਕਰ ਕਹਿੰਦੇ ਵੀ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਕਦੇ ਵੀ ਪੂਰੀਆਂ ਨਹੀਂ ਮੰਨੀਆਂ, ਤੇ ਬਾਕੀ ਗੰਭੀਰ ਦੋਸ਼ ਵੀ ਲਾਏ ਨੇ ਕੁਝ ਪਿੰਡ ਦੇ ਜਿਹੜੇ ਮੇਨ ਪਤਵੰਤੇ ਸੱਜਣ ਨੇ, ਪਤਵੰਤੇ ਲੀਡਰ ਨੇ, ਉਹਨਾਂ ਤੇ ਦੋਸ਼ ਲਾਏ ਨੇ ਕਿ ਉਹ ਯੂਨੀਅਨਾਂ ਨੂੰ ਰੋਕ ਰਹੇ ਨੇ ਸਾਡੇ ਵਿੱਚ ਆਉਣ ਤੋਂ। ਆ ਫੈਕਟਰੀ ਦੇ ਕਿੰਨੀ ਜ਼ਿਆਦਾ ਗਰਮੀ ਪੈ ਰਹੀ ਹੈਗੀ, ਤੁਸੀਂ ਹਿਸਾਬ ਲਾਓ, ਹੱਦ ਤੋਂ ਜ਼ਿਆਦਾ ਗਰਮੀ 'ਚ ਕੰਮਕਾਰ ਛੱਡ ਕੇ ਬੱਚਿਆਂ ਸਮੇਤ ਉਹ ਬੈਠੇ ਨੇ। ਆਹ ਦੇਖੋ ਹਾਲਾਤ ਕੀ ਬਣੇ ਹੋਏ ਨੇ ਜੀ।
ਦੇਖੋ ਜੀ, ਮਸਲਾ ਤਾਂ ਇਹ ਆ ਕਿ ਵੀ ਇੱਥੇ ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ, ਬਹੁਤ ਹੀ ਨਿਗੁਣੀਆਂ ਮੰਗਾਂ ਨੇ, ਕਾਨੂੰਨ ਦੇ ਦਾਇਰੇ ਤੋਂ ਕੋਈ ਵੀ ਮੰਗ ਬਾਹਰ ਨਹੀਂ ਹੈ। ਪਰ ਇੱਥੇ ਜਿਹੜੇ ਮੈਨੇਜਰ ਨੇ ਜਿਹੜੇ ਚੇਂਜ ਹੋ ਕੇ ਆਏ ਨੇ, ਜਿਵੇਂ ਹੁਣ ਰਾਘਵਪੁਰੀ ਜੀ ਨੇ, ਇੱਥੇ ਦੇ ਪਲਾਂਟ ਹੈੱਡ ਨੇ ਜਿਹੜੇ, ਉਹਨਾਂ ਨੇ ਨਵੀਂ ਆਪਦੀ ਆਈਡੀਓਲੋਜੀ ਮੁਤਾਬਕ ਇੱਕ ਨਵਾਂ ਸਿਧਾਂਤ ਲਾਗੂ ਕਰਤਾ ਕਿ ਮਜ਼ਦੂਰਾਂ ਦਾ ਝੰਡਾ, ਜਿਹੜਾ ਮਜ਼ਦੂਰਾਂ ਦੀ ਪੂਰੇ ਵਿਸ਼ਵ ਦੇ ਵਿੱਚ ਸਿਰਮੌਰ ਝੰਡਾ, ਜਿਹੜਾ ਲਾਲ ਝੰਡਾ ਅਗਵਾਈ ਕਰਦਾ ਮਜ਼ਦੂਰਾਂ ਦੀ, ਉਸ ਝੰਡੇ ਨੂੰ ਉਤਾਰ ਕੇ ਨੈਸ਼ਨਲ ਫਲੈਗ, ਰਾਸ਼ਟਰੀ ਝੰਡਾ ਗੇਟ ਸਾਡੇ ਝੰਡੇ ਦੇ ਉੱਪਰ ਲਗਾਤਾ। ਤਾਂ ਜੋ ਅਸੀਂ ਚਾਹੁੰਦੇ ਆ ਕਿ ਵੀ ਯਾਰ ਜਿਹੜਾ ਇਹ ਨੈਸ਼ਨਲ ਫਲੈਗ ਆ, ਇਹਦਾ ਅਸੀਂ ਸਾਰੇ ਸਨਮਾਨ ਕਰਦੇ ਆ। ਇਹ ਸਾਡੇ ਲਾਲ ਝੰਡੇ ਦੇ ਪੈਪ ਤੇ ਹੀ ਕਿਉਂ ਲਾਤਾ ਤੁਸੀਂ? ਪਰ ਅਸੀਂ ਬਹੁਤ ਵੱਡਾ ਇਕੱਠ ਕਰਕੇ ਇਲਾਕੇ ਦੀਆਂ ਸਿਰਮੌਰ ਕਿਸਾਨਾਂ ਮਜ਼ਦੂਰਾਂ ਦੀ ਜਥੇਬੰਦੀ ਹਾਜ਼ਰੀ ਦੇ ਵਿੱਚ 1 ਮਈ ਜਿਹੜਾ ਮਜ਼ਦੂਰਾਂ ਦੇ ਇਤਿਹਾਸਕ ਦਿਨ ਆ, ਇਹਨਾਂ ਨੇ 1 ਮਈ ਨੂੰ ਇੱਥੇ ਝੰਡਾ ਲਾਇਆ ਤੇ ਇਸ ਫੈਕਟਰੀ ਦੇ ਮੈਨੇਜਮੈਂਟ ਨੇ ਉੱਥੇ ਨੈਸ਼ਨਲ ਫਲੈਗ ਲਾਤਾ, ਜਿਹੜੀ ਬੇਹੱਦ ਹੀ ਘਟੀਆ ਤੇ ਬਹੁਤ ਹੀ ਘਟੀਆ ਕਾਰਗੁਜ਼ਾਰੀ ਹੈ ਜਿਹੜੀ ਮੈਨੇਜਮੈਂਟ ਨੇ ਨਿਭਾਈ ਆ। ਅਸੀਂ ਉਹਦੀ ਘੋਰ ਨਿੰਦਾ ਕਰਦੇ ਆ। ਅਸੀਂ ਅੱਜ ਕੱਲ੍ਹ ਵੀ ਪਹਿਲੇ ਦਿਨ ਹੀ ਪਹਿਲੇ 5-7 ਮਿੰਟਾਂ ਦੇ ਵਿੱਚ ਉਹ ਝੰਡਾ ਉਤਾਰ ਕੇ ਲਾਲ ਝੰਡਾ ਲਾ ਸਕਦੇ ਸੀ। ਅਸੀਂ ਇਹ ਸਾਰੀਆਂ ਮੰਗਾਂ ਦਾ ਨਿਪਟਾਰਾ ਕਰਾਉਣ ਤੋਂ ਬਾਅਦ ਇਹ ਝੰਡੇ ਨੂੰ ਬਦਲ ਕੇ ਜਾਵਾਂਗੇ ਤੇ ਇਸ ਮੈਨੇਜਮੈਂਟ ਨੂੰ ਸਬਕ ਆ ਜਿਹੜਾ ਉਹ ਸਿਖਾਏ ਬਿਨਾਂ ਰਾਘਵਪੁਰੀ ਨੂੰ ਤੇ ਇਸ ਫੈਕਟਰੀ ਦਾ ਜਿਹੜਾ HR ਗੌਰਵ ਸ਼ਰਮਾ, ਉਹਨਾਂ ਨੂੰ ਸਬਕ ਸਿਖਾਏ ਬਿਨਾਂ ਇੱਥੋਂ ਨਹੀਂ ਜਾਵਾਂਗੇ। ਸਾਡੀਆਂ
ਪਹਿਲਾਂ ਵੀ ਗੱਲ ਆਈ ਹੈਗੀ ਇੱਕ, ਜਦੋਂ ਤੁਸੀਂ ਪਹਿਲਾਂ ਮਹੀਨਾ ਪਹਿਲਾਂ ਵੀ ਇੱਥੇ ਆਏ ਸੀਗੇ ਧਰਨੇ ਦੇ ਵਿੱਚ, ਪਹਿਲਾਂ ਵੀ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕਰੀ ਹੈ ਮਜ਼ਦੂਰਾਂ ਦੀ, ਵਰਕਰਾਂ ਦੀ ਮਦਦ ਕਰਨ ਤੋਂ।
ਇਹ ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਖੋਜ ਖ਼ਬਰ ਟੀਵੀ ਦਾ। ਮੈਂ ਨਿੱਕਾ ਸਿੰਘ, ਪ੍ਰਧਾਨ ਆ ਸੰਗਤੀ ਵਾਲਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਇੱਥੋਂ ਜੀ ਸਾਨੂੰ ਪਹਿਲਾਂ ਵੀ ਧਰਨਾ ਲਾਇਆ ਗਿਆ ਸੀਗਾ ਔਰ ਇੱਕ ਦਿਨ ਦਾ ਉਰੇ ਫੈਕਟਰੀ ਅੱਗੇ। ਉਹਦੇ ਰਾਹੀਂ ਸਾਨੂੰ ਫੋਨ ਕਰਕੇ ਮੈਨੇਜਮੈਂਟ ਦੇ ਕੁਝ ਬੰਦਿਆਂ ਨੇ ਸਾਨੂੰ ਕੋਈ ਧਮਕੀਆਂ ਵੀ ਦਿੱਤੀਆਂ ਵੀ ਤੁਸੀਂ ਇੱਥੇ ਕਿਉਂ ਆ ਰਹੇ ਹੋ, ਸੌ ਅਵਾ ਤਵਾ ਜਾਂ ਕੋਈ ਬਹੁਤ ਕੁਝ ਬੋਲਿਆ ਗਿਆ ਹੈਗਾ। ਪਰ ਅਸੀਂ ਇਹ ਡਰਨ ਧਮਕਣ ਵਾਲੇ ਨਹੀਂ ਹੈਗੇ। ਇਹ ਦੇਖੋ ਜੀ, ਕੱਲ੍ਹ ਅਸੀਂ ਨੇ ਸੜਕ ਰੋਕੀ ਸੀਗੀ, SHO ਸਾਹਿਬ ਨੇ ਆ ਕੇ ਇੱਥੇ ਉਹਨਾਂ ਨੇ ਵਿਸ਼ਵਾਸ ਦੇ ਵਿੱਚ ਲੈ ਕੇ ਵੀ ਅਸੀਂ ਗੱਲਬਾਤ ਕਰਾਉਂਦੇ ਆ ਤੁਹਾਡੀ। ਉਹਨਾਂ ਦੇ ਕਹਿਣ ਤੇ ਅਸੀਂ ਨੇ ਸੜਕ ਤੋਂ ਧਰਨਾ ਸਮਾਪਤ ਕਰਕੇ ਫੈਕਟਰੀ ਦੇ ਬਾਹਰ ਦੇ ਵਿੱਚ ਧਰਨਾ ਲਾਇਆ ਗਾ। ਕੱਲ ਅਸੀਂ ਨੇ ਰੋਡ ਜਾਮ ਕੀਤਾ ਸੀਗਾ, ਪਰ SHO ਸਾਹਿਬ ਨੇ ਆ ਕੇ ਉਹਨਾਂ ਨੇ ਵਿਸ਼ਵਾਸ ਦੇ ਵਿੱਚ ਲੈ ਕੇ ਵੀ ਅਸੀਂ ਗੱਲਬਾਤ ਕਰਾਉਂਦੇ ਆ ਤੁਹਾਡੀ, ਗੱਲਬਾਤ ਸਿਰੇ ਲਾਵਾਂਗੇ। ਪਰ ਕੱਲ ਗੱਲਬਾਤ ਨਹੀਂ ਸਿਰੇ ਲੱਗੀ ਤੇ ਉਹਨਾਂ ਨੇ ਰੋਡ ਤੋਂ ਸਾਨੂੰ ਉਠਾ ਕੇ ਅਸੀਂ ਨੇ ਸਾਈਡ ਤੇ ਫੈਕਟਰੀ ਦੇ ਬਾਹਰ ਦੇ ਵਿੱਚ ਬੈਠਾਂਗੇ।
ਇੱਕ ਆਹ ਝੰਡਾ ਲਾਉਣ ਵਾਲੀ ਗੱਲ ਚੱਲ ਰਹੀ ਹੈ ਜੋ ਕਿ ਵੀ ਗੇਟ ਦੇ, ਫੈਕਟਰੀ ਦੇ ਗੇਟ ਦੇ ਉੱਪਰੋਂ ਝੰਡਾ ਲਾਤਾ ਇਹਨਾਂ ਦਾ, ਜੋ ਕਿ ਵਰਕਰ ਮਜ਼ਦੂਰਾਂ ਦਾ ਕਹਿ ਲਓ, ਜੋ ਜਥੇਬੰਦੀਆਂ ਨੇ, ਉਹਦੇ ਬਾਰੇ ਪਤਾ ਹੈ ਕੁਝ?
ਹਾਂਜੀ, ਉਹਦੇ ਬਾਰੇ ਸਾਨੂੰ ਪਤਾ ਲੱਗਿਆ ਹੈਗਾ। ਦੇਖੋ, 1 ਮਈ ਨੂੰ ਮਜ਼ਦੂਰ ਦਿਵਸ ਦੇ ਉੱਪਰ ਉਰੇ ਗੇਟ ਦੇ ਉੱਪਰ ਝੰਡਾ ਲਾਇਆ ਗਿਆ ਸੀਗਾ। ਇੱਥੇ ਦੇ HR ਨੇ ਆਉਣ ਸਾਰ ਹੀ ਪਹਿਲਾਂ ਤਾਂ ਉਹ ਝੰਡਾ ਲਾਹਿਆ ਗਿਆ ਹੈਗਾ, ਉਹ ਲਾਹ ਕੇ ਤਿਰੰਗਾ ਝੰਡਾ ਲਾਇਆ ਗਿਆ ਹੈਗਾ। ਅਸੀਂ ਤਿਰੰਗੇ ਝੰਡੇ ਦਾ ਅਪਮਾਨ ਨਹੀਂ ਕਰਦੇ ਹੈਗੇ, ਕਿਉਂਕਿ ਉਹ ਜਿਹੜੀ ਗੇਟ ਤੇ ਪਾਈਪ ਲੱਗੀ ਹੋਈ ਹੈ, ਉੱਥੇ ਪਹਿਲੇ ਦਿਨ ਤੋਂ ਮਜ਼ਦੂਰਾਂ ਦਾ ਝੰਡਾ ਪਿਆ ਹੋਇਆ ਸੀਗਾ, ਲਾਲ ਝੰਡਾ ਪਿਆ ਹੋਇਆ ਸੀਗਾ। ਜੇ ਉਹਨਾਂ ਨੇ ਤਿਰੰਗਾ ਝੰਡਾ ਲਾਉਣਾ ਹੈ, ਕਿਤੇ ਵੱਖਰਾ ਹੋਰ ਜਗ੍ਹਾ ਬਣਾ ਕੇ ਉਹ ਉੱਥੇ ਆਪਦਾ ਝੰਡਾ ਲਾ ਸਕਦੇ ਨੇ। ਇਸ ਪਾਈਪ ਦੇ ਵਿੱਚ, ਇਸ ਗੇਟ ਦੇ ਉੱਪਰ ਮਜ਼ਦੂਰਾਂ ਦਾ ਲਾਲ ਝੰਡਾ ਜਿਹੜਾ ਲੱਗਿਆ ਹੋਇਆ ਸੀਗਾ, ਉਹ ਦੁਬਾਰੇ ਲੱਗਣਾ ਚਾਹੀਦਾ।
ਤੇ ਛਾਜਲੀ ਸ਼ਰਾਬ ਫੈਕਟਰੀ ਦੇ ਵਿੱਚ ਇਹੋ ਜਿਹਾ ਕੀ ਚੱਕਰ ਹੈਗਾ, ਗੱਲਬਾਤ ਕਰਦੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਧਰਨਾ ਇੱਥੇ ਇਸ ਕਰਕੇ ਲਾ ਰਹੇ ਆ ਕਿ ਜੋ ਕਿ ਸਾਡੀਆਂ ਮੰਗਾਂ ਨੇ, ਉਹ ਮੰਨ ਕੇ ਵੀ ਇਹ ਸਾਨੂੰ ਦੇ ਨਹੀਂ ਰਹੇ। ਅਸੀਂ 2011 ਤੋਂ ਇੱਥੇ ਕੰਮ ਕਰਦੇ ਆ ਰਹੇ ਹਾਂ, ਕਿਉਂਕਿ ਜੋ ਵੀ ਸਾਡੀਆਂ ਮੰਗਾਂ ਨੇ ਲਾਗੂ ਕਰਕੇ ਵੀ ਅੱਜ ਸਾਨੂੰ ਇਹ ਦੇ ਨਹੀਂ ਰਹੇ ਹੈਗੇ। ਧਰਨਾ ਲਾਉਣਾ ਸਾਡਾ ਕੋਈ ਸ਼ੌਂਕ ਨਹੀਂ ਹੈ, ਸਾਡੀ ਮਜਬੂਰੀ ਹੈ ਜੀ ਇੱਕ। ਜੇ ਸਾਨੂੰ ਇਹ ਸਾਡੀਆਂ ਮੰਗਾਂ ਦੇ ਦੇਣਗੇ ਤੇ ਸਾਨੂੰ ਧਰਨਾ ਲਾਉਣ ਦਾ ਵੀ ਕੋਈ ਸ਼ੌਂਕ ਨਹੀਂ ਹੈਗਾ। ਅਸੀਂ ਆਰਾਮ ਨਾਲ ਆਪਣਾ ਜਿਵੇਂ ਪਹਿਲਾਂ ਕੰਮ ਕਰਦੇ ਸੀਗੇ, ਅਸੀਂ ਉੱਦਾਂ ਹੀ ਕੰਮ ਕਰਾਂਗੇ। ਜੋ ਕਿ ਇਹ ਰੱਪੜ ਪਾਏ ਹੋਏ ਨੇਗੇ, ਇਹ ਆਪਣਾ ਸਾਡਾ ਗੌਰਵ ਜੀ HR ਤੇ ਪੁਰੀ ਸ਼ਰਮਾ ਜੀ, ਇਹ ਸਾਰਾ ਇਹਨਾਂ ਦੀ ਬਦੌਲਤ ਹੋ ਰਿਹਾ ਹੈ। ਮਾਲਕ ਨੇ ਜੋ ਮਾਲਕ ਤੱਕ ਇਹ ਗੱਲਾਂ ਨਹੀਂ ਪਹੁੰਚ ਰਹੀਆਂ ਹੈਗੀਆਂ, ਅਸੀਂ ਮਾਲਕ ਤੱਕ ਵੀ ਪਹੁੰਚਾਉਣਾ ਚਾਹੁੰਦੇ ਹਾਂ ਕਿ ਇਹ ਘਰ ਘਰ ਜਾ ਕੇ ਜਿਵੇਂ ਆਪਾਂ ਵੋਟਾਂ ਮੰਗਦੇ ਹਾਂ ਤੇ ਇਹ ਮੈਂਬਰਾਂ, ਸਰਪੰਚਾਂ ਨੂੰ, ਪੰਚਾਇਤਾਂ ਨੂੰ ਇਹ ਮੈਨੇਜਮੈਂਟ ਖਰੀਦ ਰਹੀ ਹੈ ਜੀ। ਉਹਨਾਂ ਨੂੰ ਉਹਨਾਂ ਦੇ ਜੇਬਾਂ ਗਰਮ ਕਰਕੇ ਬਲਕਿ ਉਹਨਾਂ ਦੇ ਇਹ ਮੂੰਹ ਬੰਦ ਕਰਵਾ ਦਿੰਦੇ ਹਨ।
ਸ਼ਾਮਲ ਹੋਏ ਨਹੀਂ?
ਨਹੀਂ, ਸ਼ਾਮਲ ਹੈ ਨਹੀਂਗੇ ਜੀ। ਸਾਡੇ ਪਿੰਡ ਦੇ ਸਰਪੰਚ, ਪੰਚਾਇਤ ਮੈਂਬਰ ਸਾਡੇ ਨਾਲ ਕੋਈ ਵੀ ਹੈ ਨਹੀਂਗੇ ਜੀ।
ਤੁਸੀਂ?
ਮੈਂ ਸੁਖਦੇਵ ਸ਼ਰਮਾ, ਪ੍ਰਧਾਨ ਪੰਜਾਬ ਏਟਕ। ਸਾਥੀਓ, ਗੱਲ ਇਹ ਅੱਜ ਦੇ ਧਰਨੇ 'ਚ ਮੁੱਖ ਤੌਰ ਤੇ ਅਸੀਂ ਕਹਿਣਾ ਇਹ ਚਾਹੁੰਦੇ ਹਾਂ ਕਿ ਸਾਡੀਆਂ ਜਿਹੜੀਆਂ 6-7 ਮੰਗਾਂ ਹੈ, ਜਿਹੜੀਆਂ ਕਾਨੂੰਨ ਦੇ ਤੌਰ ਤੇ ਬਣਦੀਆਂ, ਜਦੋਂ ਇੱਕ ਫੈਕਟਰੀ ਲੱਗੀ ਹੈ, ਉਹ 'ਚ ਘੱਟੋ ਘੱਟ ਤਨਖਾਹ ਹੈ ਜਿਹੜੀ ਉਹ ਮਿਲਣੀ ਚਾਹੀਦੀ ਹੈ ਤੇ ਕੈਟਾਗਰੀ ਵਾਈਜ਼ ਮਿਲਣੀ ਚਾਹੀਦੀ ਹੈ। ਪਰ ਇੱਥੇ ਘੱਟੋ ਘੱਟ ਤਨਖਾਹ ਹੁਣ ਸਾਡੀ ਯੂਨੀਅਨ ਦੇ ਬਣਨ ਤੋਂ ਵੀ 6 ਮਹੀਨੇ ਬਾਅਦ ਵੱਡੀ ਲੜਾਈ ਨਾਲ ਜਾਰੀ ਕਰ ਦਿੱਤੀ। 10,736 ਮਿਲਦੇ ਨੇ, ਪਰ ਕੈਟਾਗਰੀ ਵਾਈਜ਼ ਹਲੇ ਲਾਗੂ ਨਹੀਂ।
ਤੇ ਇੱਕ ਤੁਸੀਂ ਦੇਖਿਆ ਮਹੀਨਾ, ਲਗਭਗ ਮਹੀਨਾ ਹੋ ਗਿਆ ਉਹ ਪਹਿਲਾਂ ਵੀ ਇੱਥੇ ਧਰਨਾ ਲਾਇਆ ਹੈ, ਉਸ ਤੋਂ ਪਹਿਲਾਂ ਵੀ ਲਗਭਗ। ਇਹ ਕੀ ਚੱਕਰ ਹੈ ਕਿ ਤੁਹਾਨੂੰ ਵਾਰੀ-ਵਾਰੀ ਸਾਲ ਦੇ ਵਿੱਚ ਲਗਭਗ 5-7 ਵਾਰੀ ਧਰਨਾ ਲਾਉਣਾ ਪੈ ਰਿਹਾ ਹੈਗਾ? ਇਹ ਕੀ ਮੁੱਖ ਬਿਮਾਰੀ ਦੀ ਜੜ ਕੀ ਹੈ?
ਜਦੋਂ ਕੋਈ ਧਰਨਾ ਲਾਉਂਦੇ ਆ ਤਾਂ ਇੱਕ ਨਾ ਅੱਧੀ ਗੱਲ ਇਹ ਮੰਨ ਲੈਂਦੇ ਨੇ। ਇਹ ਲੇਬਰ ਕੋਡ ਦੇ ਅੰਦਰ ਇਹ ਚਾਰ ਗੱਲਾਂ ਮੰਨ ਕੇ ਆਏ ਸੀ ਵੀ ਅਸੀਂ ਤਨਖਾਹ ਪੂਰੀ ਕਰ ਦਿਆਂਗੇ, ਅਸੀਂ ਓਵਰ ਟਾਈਮ ਦੇ ਦਿਆਂਗੇ, ਅਸੀਂ ਛੁੱਟੀਆਂ ਦੇ ਪੈਸੇ ਦੇ ਦਿਆਂਗੇ, ਅਸੀਂ ਬੋਨਸ ਦੇ ਦਿਆਂਗੇ। ਤੇ ਨਾਲ ਹੀ ਇਹ ਮੰਨ ਕੇ ਆਏ ਸੀ ਵੀ ਜਿਹੜੇ ਵਰਕਰ ਕੰਟਰੈਕਟ ਤੇ ਨੇ, ਅਸੀਂ ਉਹਨਾਂ ਦੀ ਦਿਹਾੜੀ ਪੂਰੀ ਕਰ ਦਿਆਂਗੇ। ਉਹਦੇ ਚੋਂ ਮਿਨੀਮਮ ਵੇਜ ਕਰ ਦਿੱਤੀ। ਮਿਨੀਮਮ ਵੇਜ ਕਰਨ ਤੋਂ ਬਾਅਦ ਇਹਨਾਂ ਨੇ ਕੁਝ ਬੰਦਿਆਂ ਨੂੰ ਬੋਨਸ ਦੇ ਦਿੱਤਾ। ਹਲੇ ਵੀ 41 ਬੰਦੇ ਬੋਨਸ ਵਾਲੇ ਰਹਿੰਦੇ ਆ। ਦੂਜੇ ਨੰਬਰ ਤੇ ਇਹ ਤੋਂ ਬਾਅਦ ਹਲੇ 250, 300 ਰੁਪਏ ਦਿਹਾੜੀ ਦਿੰਦੇ ਆ, ਜਦੋਂ ਕਿ 412 ਰੁਪਏ ਦਿਹਾੜੀ ਦਾ ਰਾਈਟ ਬਣਦਾ। ਇਸ ਤਰ੍ਹਾਂ ਦੀਆਂ ਗੱਲਾਂ ਤੇ ਫਿਰ ਜਦੋਂ ਇਹ ਨਹੀਂ ਸੁਣਦੇ, ਫਿਰ ਸਾਨੂੰ ਫੇਰ ਧਰਨਾ ਦੇਣਾ ਪੈਂਦਾ। ਹੁਣ ਇਹਨਾਂ ਨੇ ਇੱਕ ਨਵੀਂ ਗੱਲ ਲਿਆਂਦੀ ਕਿ ਨਿਯੁਕਤੀ ਪੱਤਰ ਤੇ ਦਸਤਖਤ ਕਰੋ। ਨਿਯੁਕਤੀ ਪੱਤਰ ਕੀ ਆ? ਨਿਯੁਕਤੀ ਪੱਤਰ ਉਹ ਹੁੰਦਾ ਵੀ ਜਦੋਂ ਅਸੀਂ ਫੈਕਟਰੀ ਦੇ ਗੇਟ ਤੇ ਵੜਦੇ ਆ, ਸਾਨੂੰ ਇੱਕ ਚਿੱਠੀ ਦਿੰਦੇ ਆ ਜਿਹਦੇ 'ਚ ਸ਼ਰਤਾਂ ਹੁੰਦੀਆਂ ਫੈਕਟਰੀ ਦੀਆਂ। ਉਦੋਂ ਤਾਂ ਇਹ ਦਿੱਤੀਆਂ ਨਹੀਂ। ਇਹ ਕੁੜੀ ਨੇ ਹੁਣ ਤੁਹਾਨੂੰ ਦੱਸਿਆ ਵੀ 11 ਚ ਆਈ ਆ ਇਹ, 24 ਚ ਇਹਨੂੰ ਕਹਿੰਦੇ ਨੇ ਵੀ ਤੂੰ ਨਿਯੁਕਤੀ ਪੱਤਰ ਲੈ, ਉਹਦੇ ਵਿੱਚ ਇਹ ਲਿਖ ਵੀ ਅਸੀਂ ਤੈਨੂੰ ਜਦੋਂ ਮਰਜ਼ੀ ਆਪਣੀ ਝਾਰਖੰਡ ਵਾਲੀ ਫੈਕਟਰੀ 'ਚ ਵੀ ਬਦਲ ਦਈਏ, ਮੂਨਕ ਵਾਲੀ 'ਚ ਵੀ ਬਦਲ ਦਈਏ। ਇਹ ਕਿਵੇਂ ਬਰਦਾਸ਼ਤ ਕਰੀਏ?
ਧੰਨਵਾਦ ਜੀ ਬਹੁਤ ਬਹੁਤ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ ਉਰੇ?
ਸਾਨੂੰ ਤਾਂ 10-12 ਸਾਲ ਹੋ ਗਏ ਕੰਮ ਕਰਦੇ ਨੂੰ ਜੀ।
ਕਿਹੜਾ ਪਿੰਡ ਹੈ ਆਪਣਾ?
ਛਾਜਲੀ ਜੀ।
ਛਾਜਲੀ।
ਹਾਂਜੀ, ਬਾਕੀ 4 ਮਹੀਨੇ ਪਹਿਲਾਂ ਇਹ ਐਲਐਸਸੀ ਕੋਲ ਮੰਗਾਂ ਮੰਨ ਕੇ ਵੀ ਆਏ ਨੇ ਜੀ, ਉਦੋਂ ਬਾਅਦ ਕੋਈ ਲਾਗੂ ਨਹੀਂ ਕਰੀਆਂ ਜੀ ਇਹਨਾਂ ਨੇ। ਤੇ ਹਾਂਜੀ, ਬਾਕੀ ਪਿੰਡ 'ਚ ਆਲੇ ਦੁਆਲੇ ਨੇ ਅਫਵਾਹ ਉਡਾ ਰਹੇ ਨੇ ਇਹ ਵੀ ਇਹ ਫੈਕਟਰੀ ਬੰਦ ਕਰਾਉਣਾ ਚਾਹੁੰਦੇ ਨੇ। ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨੀਆਂ ਪਈਆਂ ਨੇ, ਵੀ ਇਹ ਜਾਣ ਕੇ ਧਰਨਾ ਮੁਜ਼ਾਹਰਾ ਕਰ ਰਹੇ ਨੇ। ਜਾਣ ਕੇ ਕੋਈ ਨਹੀਂ ਕਰਦਾ ਜੀ। ਸਾਡੀਆਂ ਮੰਗਾਂ ਸਾਰੀਆਂ ਜੈਨੂਅਨ ਨੇ, ਕੋਈ ਸਾਡੀ ਮੰਗ ਬਾਹਰੋਂ ਨਹੀਂ ਪਾਈ ਹੋਈ, ਸਾਰੀਆਂ ਕਾਨੂੰਨ 'ਚ ਰਹਿ ਕੇ ਮੰਗ ਰਹੇ ਹਾਂ ਅਸੀਂ। ਹਾਂਜੀ, ਗੱਲ ਕਰ
ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ 7-8 ਸਾਲ ਹੋ ਗਏ ਜੀ।
ਫਿਰ ਕੀ ਚੱਕਰ ਪੈ ਰਿਹਾ ਹੁਣ?
ਚੱਕਰ ਤਾਂ ਉਰੇ ਪੈਂਦੇ ਰਹੇ, ਪਹਿਲਾਂ ਅਸੀਂ ਠੇਕੇਦਾਰ ਸਿਸਟਮ ਦੇ ਵਿੱਚ ਹੀ ਪਾਏ ਹੋਏ ਸੀਗੇ। ਸਾਨੂੰ 6 ਮਹੀਨੇ ਇਹਨਾਂ ਨੇ ਬਾਹਰ ਰੱਖਿਆ, ਪਰ ਜਦੋਂ ਅਸੀਂ ਇਹਨਾਂ ਦੇ ਧੌਣ ਤੇ ਗੋਡਾ ਕੇ ਰੱਖਿਆ ਤਾਂ ਸਾਨੂੰ ਅੰਦਰ ਕਰਿਆ ਗਿਆ ਸੀਗਾ ਕੰਪਨੀ ਅੰਦਰ।
ਠੀਕ ਹੈ, ਹੁਣ ਫਿਰ ਕੀ ਰੌਲਾ ਪੈ ਰਿਹਾ?
ਹੁਣ ਰੌਲਾ ਜੀ ਇਹੀ ਹੈ ਜੀ, ਜਿਹੜਾ ਅਸੀਂ ਕਾਨੂੰਨ ਕਹਿੰਦਾ ਹੈ, ਸਾਡੀਆਂ ਮੰਗਾਂ ਉਹੀ ਨੇ ਜੀ, ਜਾਇਜ਼ ਮੰਗਾਂ ਨੇ, ਕੋਈ ਨਜਾਇਜ਼ ਮੰਗ ਨਹੀਂ। ਜੇ ਇਹਨਾਂ ਨੂੰ ਕੋਈ ਨਜਾਇਜ਼ ਲੱਗਦੀ ਹੈ ਤਾਂ ਦੱਸਣ ਆ ਕੇ ਸਾਨੂੰ ਗੱਲ ਕਰਨ।
ਵਿੱਚੋਂ ਗੱਲ ਸੁਣਨ ਚਾਹੀਏ ਵੀ ਮੰਗਾਂ ਤਾਂ ਥੋੜਾ ਹੀ ਰਹਿ ਗਈ, ਫਰਕ ਕੋਈ ਅੱਧੀ ਕੀ ਰਹਿ ਗਿਆ ਉਹ?
ਗੱਲ ਟ੍ਰਾਂਸਫਾਰਮ ਦੀ ਹੈ ਇਕੱਲੀ, ਵੀ ਟ੍ਰਾਂਸਫਰ ਕਰ ਸਕਦੇ ਨੇ ਬੰਦੇ ਨੂੰ।
ਅੱਛਾ, ਕਿਤੇ ਭੇਜ ਸਕਦੇ ਨੇ?
ਹਾਂ ਜੀ, ਕਦੇ ਵੀ, ਪਰ ਉਹ ਅਸੀਂ ਹੋਣ ਨਹੀਂ ਦੇਣੀ ਜੀ। ਵੱਡੀ ਗੱਲ ਜਿਹੜੀ ਹੋਰੇ ਅਸਲ 'ਚ ਯੂਨੀਅਨ ਤੋੜਨ ਦੀ ਚੱਲ ਰਹੀ ਹੈ। ਆਹ ਝੰਡਾ ਦੇਖੋ ਸਾਡਾ, ਇਹਨਾਂ ਦੇ ਇਸੇ ਉਸ ਲਾਇਤ ਵੀ ਯੂਨੀਅਨ ਟੁੱਟ ਗਈ।
ਝੰਡਾ ਲਾਤਾ ਤੁਹਾਡਾ?
ਹਾਂ, ਝੰਡਾ ਲਾਤਾ ਜੀ ਇਹਨਾਂ ਨੇ।
ਜੀ ਅਸੀਂ ਐਂ ਕਹਿਣਾ ਚਾਹੁੰਦੇ ਹਾਂ ਜੀ, ਸਾਨੂੰ 3 ਮਹੀਨਿਆਂ ਦੀ ਛੁੱਟੀ ਤੋਂ ਬਾਅਦ ਇਹਨਾਂ ਨੇ ਸਾਨੂੰ ਦਿਹਾੜੀ ਤੇ ਕਰ ਦਿੱਤਾ। 3 ਮਹੀਨੇ ਛੁੱਟੀ ਦੇ ਕੇ ਤਿਆਗੀ ਸਰ ਨੇ ਸਾਨੂੰ ਦਿਹਾੜੀ ਤੇ ਕਰ ਦਿੱਤਾ। ਉਦੋਂ ਬਾਅਦ ਸਾਨੂੰ ਦਿਹਾੜੀ ਕਰ ਰਹੇ ਹਾਂ ਸਾਨੂੰ।
ਪਹਿਲਾਂ ਕੀ ਤਨਖਾਹ ਸੀ ਤੁਹਾਡੀ?
ਸਾਡੀ ਤੀ ਮੇਰੀ ਜੀ 6100 ਰੁਪਿਆ।
ਹੁਣ?
ਹੁਣ ਤਾਂ ਜੀ ਮੈਂ ਦਿਹਾੜੀ ਤੇ ਆ।
ਕੀ ਦਿਹਾੜੀ ਦਿੰਦੇ ਨੇ?
ਮੈਨੂੰ ਜੀ 325 ਰੁਪਏ ਦੇ ਰਹੇ ਨੇ।
325 ਰੁਪਏ ਰੋਜ਼ਾਨਾ?
ਹਾਂਜੀ।
ਅੱਛਾ, ਪਹਿਲਾਂ ਪੱਕੇ ਕਿੰਨਾ ਟਾਈਮ ਲਾਇਆ ਤੁਸੀਂ?
ਪੱਕੇ ਲਾਏ ਜੀ ਮੈਨੇ 9 ਸਾਲ ਲਾਤੇ ਜੀ।
9 ਸਾਲ ਲਾਉਣ ਤੋਂ ਬਾਅਦ ਤੁਹਾਨੂੰ ਕੱਢਤਾ?
ਹਾਂਜੀ, ਸਾਨੂੰ ਕੱਢਤਾ ਨੇ।
ਪਹਿਲਾਂ ਸਾਨੂੰ ਕਹਿੰਦੇ ਜੀ ਵੀ ਇੱਕ ਮਹੀਨਾ, ਆਹ 3 ਮਹੀਨੇ ਕੰਮ ਨਹੀਂ ਚੱਲਦਾ, ਤੁਸੀਂ ਹੋਰ ਕਿਤੇ ਕੰਮ ਕਰ ਸਕਦੇ ਹੋ। ਜਦੋਂ ਅਸੀਂ ਦੁਬਾਰੋਂ ਆਏ ਜੀ, ਸਾਨੂੰ ਲੈਤਾ ਨਹੀਂ ਗਿਆ ਅੰਦਰ। ਸਾਨੂੰ ਇਹ ਕਹਿ ਕੇ ਕੱਢਦਾ ਵੀ ਤੁਹਾਡੀ ਤਾਂ ਉਰੇ ਹੁਣ ਕੋਈ ਜ਼ਰੂਰਤ ਨਹੀਂ ਹੈਗੀ।